ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਜਿਹੜੇ ਮੇਰੇ ਵੀਰ ਮੇਰੀ ਵੀਡੀਓ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ thank you, ਅਤੇ ਜਿਹੜੇ ਮੇਰੇ ਵੀਰ ਸ਼ੇਅਰ ਕਰਦੇ ਨੇ, ਉਹਨਾਂ ਦਾ ਬਹੁਤ ਜ਼ਿਆਦਾ thank you. ਲਓ ਵੀਰ ਜੀ, ਅੱਜ ਆਪਾਂ ਜਿਹੜੀ ਵੀਡੀਓ ਪਾਉਣ ਜਾ ਰਿਹਾ ਨਾ ਮੈਂ ਅੱਜ, ਇਹ ਵੀਡੀਓ ਕੁਛ ਇਸ ਤਰ੍ਹਾਂ ਵਾ ਕਿ ਆਪਣਾ ਕੋਈ ਪੰਜਾਬੀ ਵੀਰ ਆ ਕਿ ਜਿਹੜਾ ਦੁਬਈ ਦੇ ਵਿੱਚ ਫਸਿਆ ਵਾ। ਠੀਕ ਹੈ ਜੀ, ਮਤਲਬ ਦੁਬਈ ਦੇ ਵਿੱਚ ਫਸਿਆ ਇਸ ਤਰੀਕੇ ਨਾਲ ਆ ਕਿ ਉਹ ਵਿਚਾਰਾ ਗਿਆ ਕਿਸੇ ਹੋਰ ਤਰੀਕੇ ਦੇ ਨਾਲ ਹੀ ਉੱਥੇ, ਅਤੇ ਉੱਥੇ ਜਦੋਂ ਉਹ ਪਹੁੰਚਿਆ ਵਾ ਅਤੇ ਉੱਥੇ ਉਹਨੂੰ ਕੀ ਲੱਭਾ, ਉਹਦੇ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਦੇ ਹਾਂ। ਠੀਕ ਆ, ਅਤੇ ਕੁਛ ਮੇਰੇ ਵੀਰ ਨਾਲ ਡਾਇਰੈਕਟ ਵੀ ਮੇਰੀ ਗੱਲ ਹੋਈ ਆ, ਅਤੇ ਉਹਨੂੰ ਮੈਂ ਵੀਰ ਨੂੰ ਕੁਛ ਸਵਾਲ ਪੁੱਛੇ ਸੀ ਅਤੇ ਉਹਨੇ ਮੈਨੂੰ ਉੱਥੋਂ ਦੀ ਦੁਬਈ ਬਾਰੇ ਜਿਹੜੀ ਗੱਲਬਾਤ ਹੈਗੀ ਆ, ਉੱਥੇ ਵਿਚਾਰਾ ਕਿਸ ਤਰੀਕੇ ਨਾਲ ਰਿਹਾ, ਕਿਸ ਤਰੀਕੇ ਨਾਲ ਫਸਿਆ ਵਾ ਅਤੇ ਕਿਸ ਤਰੀਕੇ ਨਾਲ ਉਹ ਆਪਣੇ ਪੰਜਾਬੀਆਂ ਨੂੰ ਜਿਹੜੇ ਵੀਰ ਆ ਹੋਰ ਉੱਥੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਉਹਨੇ ਮੈਸੇਜ ਦਿੱਤਾ ਹੋਇਆ ਵਾ ਕਿ ਕਿਸ ਤਰੀਕੇ ਦੇ ਨਾਲ ਦੁਬਈ ਦੇ ਵਿੱਚ ਜੇਕਰ ਆਉਣਾ ਵਾ ਤਾਂ ਆਓ, ਅਤੇ ਜੇਕਰ ਮਤਲਬ ਜੇ ਦੁਬਈ ਦੇ ਵਿੱਚ ਤੁਸੀਂ ਨਹੀਂ ਆਉਣਾ ਤਾਂ ਕਿਹੜੇ ਤਰੀਕੇ ਦੇ ਨਾਲ ਤੁਸੀਂ ਨਹੀਂ ਆਉਣਾ। ਠੀਕ ਹੈ ਵੀਰ ਜੀ, ਅੱਜ ਆਪਾਂ ਜਿਹੜੀ ਇਹ ਵੀਡੀਓ ਆ ਇਹ ਇਸ ਟੋਪਿਕ 'ਤੇ ਹੈਗੀ ਆ, ਅਤੇ ਮੇਰੇ ਵੀਰਾਂ ਨੂੰ ਸਭ ਨੂੰ ਬੇਨਤੀ ਆ ਕਿ ਜਿੰਨੇ ਵੀ ਹੈਗੇ ਆ ਨਾ, ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਅੱਗੇ ਕਿਸੇ ਵੀਡੀਓ ਵਿੱਚ ਨਹੀਂ ਮੈਂ ਜ਼ਿਆਦਾ ਜ਼ੋਰ ਪਾ ਕੇ ਤੁਹਾਨੂੰ ਕਿਸੇ ਵੀਰ ਨੂੰ ਕਿਸੇ ਨੂੰ ਕਿਹਾ ਹੋਣਾ, ਬਟ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਹੋ ਸਕਦਾ ਵਾ ਕਿ ਜਿਹੜੇ ਮੇਰੇ ਵੀਰ ਕੋਈ ਇਹਨਾਂ ਨੇ ਦੁਬਈ ਜਾਣਾ ਹੋਵੇ, ਉਹਨਾਂ ਨੂੰ ਇਸ ਚੀਜ਼ ਦੀ ਸਮਝ ਆ ਜੇ ਅਤੇ ਉਹ ਜੇਕਰ ਜਾਣਾ ਚਾਹੁੰਦੇ ਆ ਤਾਂ ਉਹ ਆਪਣਾ ਸਾਰਾ ਕੁਛ ਸੋਚ ਸਮਝ ਕੇ ਜਾਣ। ਠੀਕ ਹੈ ਵੀਰ ਜੀ, ਇਹਨੂੰ ਕਿਹਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਤੇ ਉਹ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਕੋਈ ਵੀ ਇਸ ਤਰ੍ਹਾਂ ਦੀ ਵੀਡੀਓ, ਹੈਲਪਫੁਲ ਵੀਡੀਓ ਜਿਸ ਤਰ੍ਹਾਂ ਆਪਾਂ ਹੁੰਦੀ ਆ ਤੇ ਚਲੋ ਤੁਹਾਡੇ ਕੋਲੋਂ ਪਹੁੰਚ ਜੇ ਮੇਰੇ ਵੀਰ। ਠੀਕ ਆ, ਕੋਈ ਵੀ ਅਪਲੋਡ ਨਵੀਂ ਵੀਡੀਓ ਹੁੰਦੀ ਆ ਤੁਹਾਡੇ ਕੋਲ ਆਪਣੇ ਆਪ ਪਹੁੰਚਦੇ, ਤੇ ਤੁਸੀਂ ਉਹਨਾਂ ਨੂੰ ਮੇਰੇ ਵੀਰ ਥੋੜ੍ਹਾ ਬਹੁਤਾ ਸ਼ੇਅਰ ਕਰ ਦਿਓ, ਜਿਹਦੇ ਨਾਲ ਹੋ ਸਕਦਾ ਵਾ ਕਿ ਚਲੋ ਕਿਸੇ ਦੀ ਹੈਲਪ ਹੋ ਜੇ। ਠੀਕ ਹੈ ਵੀਰ ਜੀ, ਅਤੇ ਆਪਾਂ ਸ਼ੁਰੂ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਚਲੋ ਆਪਣਾ ਉਹ ਵੀਰ ਨਾਲ ਜਿਹੜੀ ਉਹਨੇ ਗੱਲਬਾਤ ਕੀਤੀ ਆ ਅਤੇ ਉਹਦੇ ਬਾਰੇ ਆਪਾਂ ਉਹਨੂੰ ਪੁੱਛਦੇ ਹਾਂ ਕਿ ਹਾਂਜੀ ਵੀਰ ਜੀ, ਤੁਸੀਂ ਇੱਥੇ ਦੁਬਈ ਦੇ ਵਿੱਚ ਕਿਸ ਤਰ੍ਹਾਂ ਪਹੁੰਚੇ ਅਤੇ ਕਿਸ ਤਰ੍ਹਾਂ ਫਸੇ ਜੇ, ਉਹਦੇ ਬਾਰੇ ਥੋੜ੍ਹਾ ਬਹੁਤਾ ਸਾਨੂੰ ਅਤੇ ਸਾਡੇ ਵੀਰਾਂ ਹੋਰਾਂ ਨੂੰ ਜਾਣਕਾਰੀ ਦਿਓ। ਠੀਕ ਹੈ ਵੀਰ ਜੀ, ਲਓ ਆਪਾਂ ਹੁਣ ਉਹਨੂੰ ਵੀਰ ਨੂੰ ਸੁਣਦੇ ਹਾਂ ਜੋ ਉਹਦੇ ਨਾਲ ਮੇਰੀ ਲਾਈਵ ਗੱਲ ਹੋਈ ਆ। ਓਕੇ ਵੀਰ ਜੀ।
ਦੁਬਈ ਦੇ ਵਿੱਚ ਭਾਅ ਜੀ ਚੱਕਰ ਇੱਦਾਂ ਹੈਗਾ ਆ ਅਤੇ ਮੈਂ ਨਾ ਕੀਤੀ ਹੋਈ ਆ ਭਾਅ ਜੀ ਗ੍ਰੈਜੂਏਸ਼ਨ ਪਲੱਸ ਅਕਾਊਂਟ ਟੈਲੀ ਦਾ ਵੀ ਕੀਤਾ ਹੋਇਆ ਮੈਂ। ਅਤੇ ਮੈਂ ਭਾਅ ਜੀ ਮਿਲਿਆ ਸੀ ਹੁਸ਼ਿਆਰਪੁਰ ਏਜੰਟ ਨੂੰ ਅਤੇ ਉਹਨੇ ਮੈਨੂੰ ਕਿਹਾ ਸੀਗਾ ਤੈਨੂੰ ਦਫ਼ਤਰ ਦੇ ਕੰਮ ਦੇ ਵਿੱਚ ਭੇਜ ਦਿੰਦਾ ਹੈਗੇ ਆ। ਠੀਕ ਹੈ ਜੀ, ਹੋ ਗਈ ਗੱਲਬਾਤ ਸਾਰੀ। ਉਹਨੇ ਲਿਆ ਭਾਅ ਜੀ 80,000 ਰੁਪਈਆ ਲਿਆ ਸੀਗਾ ਉਹਨੇ, ਅਤੇ ਮੈਨੂੰ ਕੁਛ ਵੀ ਨੌਲੇਜ ਨਹੀਂ ਸੀ ਭਾਅ ਜੀ ਇੱਦਾਂ ਦੀ, ਕੁਛ ਵੀ ਨੌਲੇਜ ਨਹੀਂ ਸੀ। ਉਹਨੇ ਮੈਨੂੰ ਇੱਕ ਮਹੀਨੇ ਦਾ ਵੀਜ਼ਾ ਦਿੱਤਾ ਸੀ, ਵਿਜ਼ਿਟ ਵੀਜ਼ਾ।
ਜਿਹਨੂੰ ਟੂਰਿਸਟ ਕਹਿ ਦਿੰਦੇ ਹੈਗੇ ਆ, ਉਹਦੇ ਉੱਤੇ ਮੈਂ ਆਇਆ। ਇਹਨੇ ਮੈਨੂੰ ਏਜੰਟ ਨੇ ਇਹ ਕਿਹਾ ਸੀਗਾ ਕਿ ਤੈਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਤੇਰਾ 2 ਸਾਲ ਦਾ ਵੀਜ਼ਾ ਲੱਗ ਜਾਏਗਾ, ਠੀਕ ਆ। ਅਤੇ ਭਾਅ ਜੀ 15-20 ਦਿਨ ਤਾਂ ਦੁਬਈ ਦੇ ਏਜੰਟ ਨੇ ਮੈਨੂੰ ਆਪਣੇ ਰੂਮ ਦੇ ਵਿੱਚ ਬਿਠਾ ਰੱਖਿਆ। ਉਸ ਤੋਂ ਬਾਅਦ ਮੇਰੀ ਇੰਟਰਵਿਊ ਕਰਵਾਈ। ਜਿਸ ਕੰਮ ਦੇ ਵਿੱਚ ਮੈਂ ਆਇਆ ਸੀ ਆਫਿਸ ਕੰਮ ਵਿੱਚ, ਉਹਦੇ ਵਿੱਚ ਫੇਰ ਨਹੀਂ ਕਰਾਈ ਇੰਟਰਵਿਊ। ਕਰਾਈ ਕਾਹਦੇ ਵਿੱਚ? ਕਲੀਨਿੰਗ ਦੇ ਕੰਮ ਵਿੱਚ। ਇਸ ਟਾਈਮ ਭਾਅ ਜੀ ਮੈਂ ਗ੍ਰੈਜੂਏਸ਼ਨ ਕੀਤੀ, ਮੈਂ ਕਲੀਨਿੰਗ ਦਾ ਕੰਮ ਕਰਦਾ ਹੋਸਪਿਟਲ ਦੇ ਵਿੱਚ। ਹਾਂਜੀ, ਅਤੇ ਤਨਖਾਹ ਭਾਅ ਜੀ ਦੱਸੀ ਸੀ ਮੈਨੂੰ 1500, ਅਤੇ 1500 ਦੇ ਵਿੱਚੋਂ ਅੱਜ ਮੈਨੂੰ 800 ਰੁਪਈਆ ਇੱਥੇ ਦਰਾਮ ਮਿਲਦਾ, ਅਤੇ ਉਹਦੇ ਵਿੱਚੋਂ ਰੋਟੀ ਮੇਰੀ ਬਾਹਰੋਂ ਚੱਲਦੀ ਆ, 300-400 ਰੁਪਈਆ ਰੋਟੀ ਦਾ ਨਿਕਲ ਜਾਂਦਾ। ਮੈਨੂੰ ਕੀ ਬਚਿਆ ਭਾਅ ਜੀ? ਅਤੇ 500-600 ਰੁਪਈਆ ਮੈਨੂੰ ਬਚਦਾ। ਉਹ ਮੈਂ ਘਰੇ ਭਾਅ ਜੀ ਮੈਨੂੰ ਆਏ ਨੂੰ, ਪੰਜਾਬ ਤੋਂ ਆਏ ਨੂੰ ਮੈਨੂੰ 6 ਮਹੀਨੇ ਹੋ ਗਏ। ਮੈਂ ਘਰੇ ਸਿਰਫ ਇੱਕ ਵਾਰੀ ਪੈਸੇ ਪਾਏ ਸੀ 10,000 ਰੁਪਈਆ। ਮੁੜ ਕੇ ਮੈਂ ਹਾਲੇ ਤੱਕ ਘਰੇ ਵੀ ਪੈਸਾ ਨਹੀਂ ਕੋਈ ਪਾਇਆ। ਇੰਨੀ ਬੁਰੀ ਤਰ੍ਹਾਂ ਮੈਂ ਫਸ ਚੁੱਕਾ, ਕਿਉਂਕਿ ਹੁਣ ਭਾਅ ਜੀ ਮੈਂ 6 ਮਹੀਨੇ ਨਾ ਇੰਡੀਆ ਜਾਣ ਜੋਗਾ ਹੈਗਾ ਅਤੇ ਨਾ ਕੋਈ ਹੋਰ ਕੰਮ ਇੱਥੇ ਬਦਲ ਸਕਦਾ ਹੈਗਾ, ਕਿਉਂਕਿ ਰੂਲ ਹੈਗੇ ਆ ਇੱਥੇ ਦੇ, 6 ਮਹੀਨੇ ਦੇ ਵਿੱਚ ਵਿੱਚ ਕੋਈ ਕੰਮ ਨਹੀਂ ਬਦਲ ਸਕਦਾ ਹੈਗਾ। ਅਤੇ ਬਾਕੀ ਭਾਅ ਜੀ ਇਹ ਆ ਕਿ ਏਜੰਟਾਂ ਦੇ ਉੱਤੇ ਯਕੀਨ ਨਾ ਕਰੋ ਕਦੇ ਵੀ। ਆਉਣਾ ਹੈਗਾ, 2 ਸਾਲ ਦਾ ਵੀਜ਼ਾ ਡਾਇਰੈਕਟ ਏਜੰਟ ਦੇ ਆਫਿਸ ਤੋਂ ਹੀ ਲੈ ਕੇ ਆਓ ਇੱਧਰ। ਜਿਸ ਕੰਮ ਦੇ ਵਿੱਚ ਤੁਸੀਂ ਆ ਰਹੇ ਹੋ, ਉਸ ਕੰਮ ਦਾ ਏਜੰਟ ਦੇ ਕੋਲੋਂ ਹੀ ਲੈ ਕੇ ਆਓ ਵੀਜ਼ਾ। ਕਦੇ ਵੀ ਵਿਜ਼ਿਟ ਵੀਜ਼ੇ ਦੇ ਉੱਤੇ ਨਾ ਆਓ। ਮੈਂ ਤਾਂ ਭਾਅ ਜੀ ਇਹੀ ਕਹੂੰਗਾ, ਵਿਜ਼ਿਟ ਵੀਜ਼ੇ ਵਾਲਾ ਬੰਦਾ ਇੱਥੇ ਫਸਦਾ ਹੀ ਫਸਦਾ ਪੱਕਾ। ਜਿਸ ਕੰਮ ਦੇ ਵਿੱਚ ਹੁੰਦਾ ਹੈਗਾ ਉਹ ਕੰਮ ਨਾ ਹੋਵੇ ਤਾਂ ਵਿਜ਼ਿਟ ਵੀਜ਼ੇ ਵਾਲੇ ਬੰਦੇ ਨੂੰ ਹੋਰ ਕੰਮ ਦੇ ਵਿੱਚ ਲਗਾਉਂਦੇ ਹੈਗੇ ਆ ਉਹ। ਅਤੇ ਮੈਂ ਭਾਅ ਜੀ ਗੱਲ ਇੱਦਾਂ ਕਿ ਮੈਂ ਚਲੋ ਕੰਮ ਵਗੈਰਾ ਕੋਈ ਨਹੀਂ ਸਿੱਖਿਆ ਸੀ, ਮੈਂ ਤਾਂ ਪੜ੍ਹਦਾ ਪੜ੍ਹਦਾ ਸੀਗਾ, ਗ੍ਰੈਜੂਏਸ਼ਨ ਮੇਰੀ ਕੰਪਲੀਟ ਹੋਈ ਸੀਗੀ, ਥੋੜ੍ਹੀ ਘਰ ਦੇ ਹਾਲਾਤ ਖਰਾਬ ਕਰਕੇ ਮੈਂ ਆ ਗਿਆ। ਪਰ ਅਤੇ ਬਾਕੀ ਤੁਸੀਂ ਜੇ ਵੀਡੀਓ ਦੇ ਵਿੱਚ ਦੱਸਣਾ ਤਾਂ ਇਹੀ ਦੱਸਿਓ ਕਿ ਭਾਈ ਜੇ ਆਉਣਾ ਇੱਧਰ ਤਾਂ ਏਜੰਟ ਨਾਲ ਪਹਿਲਾਂ ਹੀ ਗੱਲ ਕਰ ਲਓ ਕਿ ਫਸਣਾ ਨਹੀਂ ਚਾਹੀਦਾ ਹੈਗਾ। ਜੇ ਇੱਧਰ ਆਉਣਾ ਤਾਂ ਵਿਜ਼ਿਟ ਵੀਜ਼ੇ 'ਤੇ ਨਹੀਂ ਆਉਣਾ ਹੈਗਾ, ਵਿਜ਼ਿਟ ਵੀਜ਼ੇ 'ਤੇ ਬੰਦੇ ਨੂੰ ਫਸਾ ਦਿੰਦੇ ਹੈਗੇ ਆ। ਅਤੇ ਡਾਇਰੈਕਟ 2 ਸਾਲ ਦਾ ਜਿਸ ਕੰਮ ਦੇ ਵਿੱਚ ਤੁਸੀਂ ਆਉਣਾ ਚਾਹੁੰਦੇ ਹੈਗੇ ਆ, ਡਾਇਰੈਕਟ 2 ਸਾਲ ਦਾ ਵੀਜ਼ਾ ਤੁਹਾਨੂੰ ਆਪਣੇ ਸ਼ਹਿਰ ਦੇ ਵਿੱਚੋਂ ਉੱਥੋਂ ਏਜੰਟ ਦੇ ਕੋਲੋਂ ਮਿਲਣਾ ਚਾਹੀਦਾ, ਫਿਰ ਆਓ, ਫਿਰ ਡਾਇਰੈਕਟ ਕੰਪਨੀ ਦੇ ਵਿੱਚ ਤੁਸੀਂ ਆਉਂਗੇ, ਅਦਰਵਾਈਜ਼ ਫਸੂਗੇ ਇੱਥੇ ਆ ਕੇ। ਹਾਂਜੀ ਭਾਅ ਜੀ, ਇੰਨੀ ਕੁ ਸਟੋਰੀ ਜੋ ਮੇਰੇ ਨਾਲ ਹੋਈ ਸੀ, ਜੋ ਮੈਨੂੰ ਪਤਾ ਹੈਗਾ ਆ। ਅਤੇ ਜਦੋਂ ਮੈਂ ਆਇਆ ਭਾਅ ਜੀ, ਬਹੁਤ ਸਾਰੇ ਲੋਕ ਇੱਥੇ ਏਅਰਪੋਰਟ 'ਤੇ ਰੋਂਦੇ ਪਏ ਸੀ ਮੈਂ ਦੇਖੇ। ਕੁੜੀਆਂ ਕਈ ਇੱਦਾਂ ਦੀਆਂ ਫਸ ਚੁੱਕੀਆਂ ਸੀਗੀਆਂ ਇੱਧਰ। ਕੁੜੀਆਂ ਤਾਂ ਬਿਲਕੁਲ ਨਾ ਆਉਣ ਦੁਬਈ ਦੇ ਵਿੱਚ, ਬਹੁਤ ਮਾੜੇ ਹਾਲਾਤ ਆ ਦੁਬਈ 'ਚ ਕੁੜੀਆਂ ਵਾਸਤੇ ਤਾਂ।
ਹਾਂਜੀ, ਠੀਕ ਹੈ ਵੀਰ ਜੀ। ਅੱਛਾ ਚਲੋ, ਇੱਕ ਥੋੜ੍ਹੀ ਜਿਹੀ ਹੋਰ informetion ਦਿਓ ਇੱਥੋਂ ਦੀ ਕਿ ਜਿਹੜਾ ਤੁਸੀਂ 2 ਸਾਲ ਵਾਲਾ ਵੀਜ਼ਾ ਕਹਿੰਦੇ ਜੇ, ਉਹਦੇ ਵਿੱਚ ਆਉਣ ਦੇ ਵਿੱਚ ਕੋਈ ਫਾਇਦਾ ਹੈਗਾ ਵਾ ਕਿ ਜੇ ਉਹਦੇ ਵਿੱਚ ਕੋਈ ਮਤਲਬ ਕਿ ਆ ਜਾਂਦਾ ਵਾ 2 ਸਾਲ ਵਾਲੇ ਵੀਜ਼ਾ ਲਵਾ ਕੇ, ਤੇ ਉਹਦੇ ਵਿੱਚ ਮਤਲਬ ਕਿ ਕਿਸੇ ਨੂੰ ਹੈ ਫਾਇਦਾ ਉਹਦਾ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ।
ਹਾਂਜੀ ਭਾਅ ਜੀ, ਜਿੱਦਾਂ ਸਮਝ ਲਓ ਕੋਈ ਬੰਦਾ ਹੈਗਾ ਆ, ਉਹ ਕਾਰਪੈਂਟਰ ਦਾ ਕੰਮ ਕਰ ਰਿਹਾ, ਉਹ ਕਿਸੇ ਏਜੰਟ ਨੂੰ ਮਿਲਿਆ ਪੰਜਾਬ ਦੇ ਨੂੰ ਕਿ ਮੈਂ ਭਾਅ ਜੀ ਦੁਬਈ ਜਾਣਾ ਹੈਗਾ ਕਾਰਪੈਂਟਰ ਦੇ ਕੰਮ ਦੇ ਵਿੱਚ, ਠੀਕ ਹੈ ਜੀ। ਉੱਥੇ ਉਹਦੀ ਭਾਅ ਜੀ ਇੰਟਰਵਿਊ ਹੋਵੇਗੀ ਪਹਿਲਾਂ, ਇੰਟਰਵਿਊ ਦੇ ਵਿੱਚੋਂ ਪਾਸ ਹੋਊਗਾ, ਉਸ ਤੋਂ ਬਾਅਦ ਉਹਦਾ ਔਫਰ ਲੈਟਰ ਤਿਆਰ ਹੋਊਗਾ, ਉਸ ਤੋਂ ਬਾਅਦ ਉਹਦੀ ਪੇਮੈਂਟ ਸੈਲਰੀ ਦਾ ਜੋ ਵੀ ਫਾਰਮ ਵਗੈਰਾ ਹੋਣੇ, ਉਹ ਸਾਰੇ ਔਫਰ ਲੈਟਰ ਉਹਨੂੰ ਮੁੰਡੇ ਨੂੰ ਦਿੱਤੇ ਜਾਣੇ ਹੈਗੇ ਆ, ਠੀਕ ਹੈ ਜੀ। ਉਸ ਤੋਂ ਦੇਣ ਤੋਂ ਬਾਅਦ ਉਹਦੀ ਕੰਪਨੀ ਦਾ ਨਾਮ, ਉਹਦੀ ਜਿਹੜੀ ਆਪਣੇ ਪਾਸਪੋਰਟ ਹੈਗਾ, ਉਹਦੇ ਉੱਤੇ 2 ਸਾਲ ਦਾ ਵੀਜ਼ਾ ਲੱਗ ਜਾਣਾ। ਇੱਧਰੋਂ ਵੀਜ਼ਾ ਲੱਗ ਕੇ ਇਹ ਪੰਜਾਬ ਦੇ ਵਿੱਚ ਏਜੰਟ ਦੇ ਕੋਲ ਚੱਲ ਜਾਣਾ ਹੈਗਾ ਆ। ਅਤੇ ਜਦੋਂ 2 ਸਾਲ ਦਾ ਵੀਜ਼ਾ ਪਾਸਪੋਰਟ ਦੇ ਉੱਤੇ ਲੱਗ ਜਾਂਦਾ ਹੈਗਾ ਤਾਂ ਭਾਅ ਜੀ ਕੋਈ ਚਾਂਸ ਨਹੀਂ ਹੈਗਾ ਫਸਣ ਦਾ ਇੱਧਰ, ਫਿਰ ਡਾਇਰੈਕਟ ਬੰਦਾ ਕੰਪਨੀ ਦੇ ਵਿੱਚ ਹੀ ਆਉਂਦਾ ਹੈਗਾ, ਕਿਉਂਕਿ ਵੀਜ਼ੇ ਦੇ ਉੱਤੇ ਕੰਪਨੀ ਵਗੈਰਾ ਸਭ ਕੁਝ ਲਿਖਿਆ ਹੁੰਦਾ, ਕਿਸ ਵਰਕ ਵਿੱਚ ਜਾ ਰਿਹਾ, ਕਿੰਨੇ ਚਿਰ ਦਾ ਵੀਜ਼ਾ ਅਤੇ ਕਿਹੜੀ ਕੰਪਨੀ ਵਿੱਚ ਬੰਦਾ ਇਹ ਜਾ ਰਿਹਾ, ਕਿੰਨੀ ਇਹਦੀ ਸੈਲਰੀ ਆ, ਉਸ ਉੱਤੇ ਸਾਰਾ ਹੀ ਹਰੇਕ ਚੀਜ਼ ਉਹਦੇ ਉੱਤੇ ਲਿਖੀ ਹੋਊਗੀ। ਅਤੇ ਮੈਡੀਕਲ ਵੀ ਉੱਧਰ ਹੀ ਹੋਊਗਾ, ਇੱਕ ਵਾਰੀ ਮੈਡੀਕਲ ਫਿਰ ਦੁਬਈ ਆ ਕੇ ਆਉਣਾ ਹੈਗਾ। ਡਾਇਰੈਕਟ ਵੀਜ਼ਾ ਲੈਣ ਦਾ ਭਾਅ ਜੀ ਫਾਇਦਾ ਹੈਗਾ 2 ਸਾਲ ਦਾ, ਡਾਇਰੈਕਟ ਵੀਜ਼ਾ ਲੈ ਕੇ ਹੀ ਇੱਧਰ ਆਓ, ਅਦਰਵਾਈਜ਼ ਵਿਜ਼ਿਟ ਵੀਜ਼ੇ 'ਤੇ ਕਦੀ ਨਾ ਆਓ। ਜੇ ਕੰਮ ਨਹੀਂ ਮਿਲਦਾ, ਸਿੱਧਾ ਕਲੀਨਿੰਗ ਦੇ ਵਿੱਚ ਠੋਕ ਦਿੰਦੇ ਬੰਦੇ ਨੂੰ। ਮੇਰੇ ਨਾਲ ਭਾਅ ਜੀ ਪੰਜ ਮੁੰਡੇ ਆਏ ਸੀ ਪੰਜਾਬ ਤੋਂ, ਸਿਰਫ ਮੈਂ ਹੀ ਇੱਕ ਰਹਿ ਗਿਆ, ਕਿਉਂਕਿ ਮੈਨੂੰ ਪਿੱਛੇ ਆਪਣੀ ਫੈਮਿਲੀ ਦੀਦੀ ਸੀਗੀ, ਉਹ ਤਾਂ ਮੁੰਡੇ ਘਰੋਂ ਵਧੀਆ ਸੀਗੇ, ਉਹ ਤਾਂ ਚੱਲ ਗਏ ਵਾਪਸ, ਉਹਨਾਂ ਨੇ ਤਾਂ ਇੰਟਰਵਿਊ ਵੀ ਨਹੀਂ ਕਰਾਈ, ਉਹ ਕਹਿੰਦੇ ਅਸੀਂ ਕਲੀਨਿੰਗ ਦਾ ਕੰਮ ਕਰਨਾ ਨਹੀਂ। ਅਤੇ ਮੈਨੂੰ ਆਪਣੇ ਵੀ ਘਰ ਦੀ ਥੋੜ੍ਹੀ ਜਿਹੀ ਟੈਨਸ਼ਨ ਪ੍ਰੋਬਲਮਾਂ ਦੇ ਕਰਕੇ ਮੈਨੂੰ ਫਿਰ ਕਰਨਾ ਪਿਆ, ਕੀ ਕਰਾਂ ਹੁਣ। ਇਸ ਕਰਕੇ ਹੁਣ ਤਾਂ ਮੈਂ ਭਾਅ ਜੀ ਫਸਿਆ ਪਿਆ ਬਹੁਤ ਜ਼ਿਆਦਾ ਯਾਰ, ਹੁਣ ਮੇਰੀ ਕੋਈ ਹੈਲਪ ਵੀ ਨਹੀਂ ਕਰ ਰਿਹਾ ਹੈਗਾ। ਅਤੇ ਮੈਂ ਚਲੋ ਚਾਹੁੰਦਾ ਸੀ, ਮੈਂ ਕਿਹਾ ਚਲੋ 6 ਮਹੀਨੇ ਬਾਅਦ ਮੈਂ ਕੈਂਸਲ ਮਾਰ ਕੇ ਕਿਸੇ ਤਰ੍ਹਾਂ ਇਟਲੀ ਵਗੈਰਾ ਵੱਲ ਨਿਕਲ ਜਾਂਗਾ, ਪੈਸੇ ਪੂਸੇ ਚੱਕ ਲਾਂਗੇ, ਕੋਈ ਗੱਲ ਨਹੀਂ, ਲੋਨ ਵਗੈਰਾ ਲੈ ਲਾਂਗੇ, ਬਟ ਯਾਰ ਉੱਧਰਲੀ ਸਾਈਡ ਵੀ ਕੋਈ ਮਦਦ ਨਹੀਂ ਕਰ ਰਿਹਾ ਹੈਗਾ ਮੇਰੀ ਇਸ ਟਾਈਮ। ਅਤੇ ਇੱਦਾਂ ਭਾਅ ਜੀ ਗੱਲਬਾਤ ਹੈਗੀ ਆ ਕਿ ਜੇ ਦੁਬਈ ਵਾਸਤੇ ਆਉਣਾ ਹੈਗਾ ਤਾਂ ਇੰਟਰਵਿਊ ਉੱਥੇ ਹੀ ਦਿਓ, ਜਿਸ ਏਜੰਟ ਦੇ ਕੋਲ ਕਾਪੀ ਲਾਈ ਹੈਗੀ ਆ, ਉਹ ਤੁਹਾਡੀ ਇੰਟਰਵਿਊ ਕਰਵਾਏਗਾ, ਫਿਰ ਤੁਹਾਡਾ 2 ਸਾਲ ਦਾ ਵੀਜ਼ਾ ਆਏਗਾ, ਮੈਡੀਕਲ ਹੋਏਗਾ, ਫਿਰ ਤੁਸੀਂ ਦੁਬਈ ਵਿੱਚ ਆਉਂਗੇ, ਫਿਰ ਸਿੱਧਾ ਡਾਇਰੈਕਟ ਕੰਪਨੀ ਦੇ ਵਿੱਚ ਆ ਕੇ ਕੰਮ ਕਰੂੰਗੇ, ਅਦਰਵਾਈਜ਼ ਨਹੀਂ।
ਹਾਂਜੀ, ਤੇ ਜਿੱਦਾਂ ਸਪੋਜ਼ ਕਰੋ ਕਿ ਜਿਸ ਤਰ੍ਹਾਂ ਕੋਈ ਤੁਸੀਂ ਕਾਰਪੈਂਟਰ ਵਾਲੀ ਗੱਲ ਕੀਤੀ ਹੈ ਕਿ ਜਿਹੜਾ ਬੰਦਾ ਕਾਰਪੈਂਟਰ ਆ ਜਾਂ ਕੋਈ ਹੋਰ ਆ ਜਿਹੜਾ ਡਾਇਰੈਕਟ ਵਿੱਚ ਆਉਂਦਾ ਵਾ, ਉਹਦੀ ਕਿੰਨੀ ਕੁ ਤਨਖਾਹ ਹੁੰਦੀ ਆ ਇੰਡੀਆ ਦੇ ਹਿਸਾਬ ਦੇ ਨਾਲ, ਕਿ ਕਿੰਨੀ ਕੁ ਕਮਾਈ ਉਹ ਕਰ ਸਕਦਾ ਵਾ ਖਰਚਾ ਖੁਰਚਾ ਆਪਣਾ ਕੱਢ ਕੇ ਸਾਰਾ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੀ ਮੇਰਾ ਵੀਰ।
ਹਾਂਜੀ ਭਾਅ ਜੀ, ਜਿੱਦਾਂ ਸਪੋਜ਼ ਕਰੋ ਤੁਸੀਂ ਕਾਰਪੈਂਟਰ ਦੇ ਵਿੱਚ ਕੋਈ ਆਦਮੀ ਆ ਰਿਹਾ ਦੁਬਈ ਦੇ ਵਿੱਚ, ਉਹਦੀ ਭਾਅ ਜੀ ਵੱਧ ਤੋਂ ਵੱਧ ਲੱਗੇਗੀ 1200 ਸੈਲਰੀ ਜਾਂ ਫਿਰ 1000 ਦਰਾਮ ਲੱਗੇਗੀ ਜਾਂ 1200, ਇਸ ਤੋਂ ਵੱਧ ਨਹੀਂ ਲੱਗਦੀ। ਜੇ ਤਾਂ ਭਾਅ ਜੀ ਕੰਪਨੀ ਦੀ ਹੈਗੀ, ਰੋਟੀ ਪਾਣੀ ਕੰਪਨੀ ਦਾ ਹੈਗਾ, ਫਿਰ ਤਾਂ ਲੱਗੇਗੀ ਜੀ 1000 ਰੁਪਈਆ, ਠੀਕ ਹੈ ਜੀ। ਅਤੇ ਜੇਕਰ ਕੰਪਨੀ ਦਾ ਰੋਟੀ ਪਾਣੀ ਨਹੀਂ ਹੈਗਾ, ਫਿਰ ਲੱਗੇਗੀ 1200 ਰੁਪਈਆ ਸੈਲਰੀ, ਪਲੱਸ ਓਵਰ ਟਾਈਮ ਲੱਗੇਗਾ। ਜਦੋਂ ਕੰਪਨੀ ਦਾ ਜ਼ਿਆਦਾ ਕੰਮ ਹੋਵੇਗਾ, ਉਸ ਹਿਸਾਬ ਦੇ ਨਾਲ ਓਵਰ ਟਾਈਮ ਲੱਗੇਗਾ।
ਹਾਂਜੀ ਭਾਅ ਜੀ, ਇੰਨਾ ਕੁ ਹੀ ਹੈਗਾ ਆ ਇਹ ਦੁਬਈ ਦਾ ਜੋ ਵੀ ਹੈਗਾ ਸਿਸਟਮ। ਬਾਕੀ ਭਾਅ ਜੀ, ਜੇ ਡਰਾਈਵਰੀ ਵਗੈਰਾ ਵਿੱਚ ਆਉਣਾ ਹੈਗਾ, JCB operator ਦੇ ਵਿੱਚ ਆਉਣਾ ਹੈਗਾ, ਜੇ ਕੋਈ ਇੰਜੀਨੀਅਰ ਵਗੈਰਾ ਹੈਗਾ, ਡਿਪਲੋਮਾ ਵਗੈਰਾ ਕੀਤਾ, ਅਤੇ ਉਹਨਾਂ ਦੀ ਭਾਅ ਜੀ ਆਉਂਦਿਆਂ ਦੀ 30-40 ਦੇ ਵਿੱਚ ਵਿੱਚ ਲੱਗਦੀ ਹੈਗੀ ਆ ਸੈਲਰੀ, ਜਿੱਥੇ ਜਿੱਥੇ ਤੱਕ ਮੈਨੂੰ ਪਤਾ ਹੈਗਾ ਆ। ਹਾਂਜੀ, ਅਦਰਵਾਈਜ਼ ਡਰਾਈਵਰੀ ਤੋਂ ਇਲਾਵਾ ਜਿੱਦਾਂ ਕਹਿ ਲਓ ਕਾਰਪੈਂਟਰ ਹੋ ਗਿਆ, ਪਲੰਬਰ ਹੋ ਗਿਆ, ਇਹਨਾਂ ਦੀ 1000 1200 ਲੱਗਦੀ ਸਟਾਰਟਿੰਗ। ਏਜੰਟ ਭਾਵੇਂ ਜਿੰਨੀ ਮਰਜ਼ੀ ਕਹੀ ਜਾਣ, ਏਜੰਟ 1500 ਵੀ ਕਹਿ ਦੇਣਗੇ, 1800 ਵੀ ਕਹਿ ਦੇਣਗੇ, ਬਟ ਨਹੀਂ, ਇਸ ਤੋਂ ਜ਼ਿਆਦਾ ਨਹੀਂ ਲੱਗਦੀ ਹੈਗੀ। ਅਤੇ ਡਰਾਈਵਰੀ ਦੇ ਵਿੱਚ ਇੱਧਰ ਤਨਖਾਹ ਥੋੜ੍ਹੀ ਠੀਕ ਹੈਗੀ ਆ, ਡਰਾਈਵਰੀ ਦੇ ਵਿੱਚ 30-35 ਹਜ਼ਾਰ ਵੀ ਕਮਾ ਲੈਂਦੇ ਆ ਮੁੰਡੇ। ਹਾਂਜੀ, JCB operator ਹੋ ਗਏ ਜਿੱਦਾਂ, ਉਹਨਾਂ ਦੀ 2000 ਦਰਾਮ ਲੱਗਦੀ ਹੈਗੀ ਹੈ JCB operator ਜਿਹੜੇ ਹੈਗੇ ਆ। ਹਾਂਜੀ ਭਾਅ ਜੀ, ਇੱਦਾਂ ਆ ਗੱਲਬਾਤ।
ਅੱਛਾ, ਇਹ ਜਿਹੜੀ ਕਰੰਸੀ ਤੁਸੀਂ ਕਹਿੰਦੇ ਜੇ ਦਰਾਮ, ਇਹਦਾ ਕੀ ਹਿਸਾਬ ਕਿਤਾਬ ਆਪਣੇ ਇੰਡੀਆ ਦੇ ਕਿੰਨੇ ਪੈ ਇਹਨਾਂ ਦਾ ਇੱਕ ਦਰਾਮ ਕਿੰਨੇ ਬਣਦੇ ਆਪਣੇ ਇੰਡੀਆ ਦੇ?
ਭਾਅ ਜੀ, ਜਿੱਦਾਂ ਇਹ ਇੱਥੇ ਦਰਾਮ ਚੱਲਦੇ ਹੈਗੇ ਆ ਦੁਬਈ ਦੇ ਵਿੱਚ, ਇਹ ਇੰਡੀਆ ਦਾ ਮਤਲਬ ਸਮਝ ਲਓ ਤੁਸੀਂ ਇਹ 17 ਰੁਪਈਏ ਰੇਟ ਚੱਲ ਰਿਹਾ ਦਰਾਮ ਦਾ। ਜਿੱਦਾਂ ਇੱਧਰਲਾ 1 ਰੁਪਈਆ ਹੋ ਗਿਆ ਨਾ, ਇਹ ਇੰਡੀਆ ਇੱਥੇ ਦੁਬਈ ਦਾ 1 ਰੁਪਈਆ ਇੰਡੀਆ ਦੇ 17 ਰੁਪਈਏ ਬਣਦੇ ਹੈਗੇ ਆ। ਹਾਂਜੀ, 17 ਰੁਪਈਏ ਰੇਟ ਹੈਗਾ ਦਰਾਮ ਦਾ, ਇੱਕ ਦਰਾਮ ਦਾ। ਹਾਂਜੀ, ਇੱਦਾਂ।
ਠੀਕ ਹੈ ਜੀ, ਓਕੇ ਜੀ ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਠੀਕ ਹੈ ਜੇ ਸਪੋਜ਼ ਕਰੋ ਕਿ ਮੈਂ ਹੁਣ ਨੈਕਸਟ ਵੀਡੀਓ ਜਿਹੜੀ ਪਾਉਣੀ ਆ, ਉਹਦੇ ਵਿੱਚ ਤੁਹਾਡੇ ਬਾਰੇ ਜੇ ਮੈਂ ਕੁਛ ਦੱਸਾਂ ਕਿ ਤੁਸੀਂ ਹੁਸ਼ਿਆਰਪੁਰ ਤੋਂ ਉੱਥੇ ਗਏ ਜੇ, ਠੀਕ ਹੈ, ਅਤੇ ਇਸ ਤਰੀਕੇ ਨਾਲ ਉੱਥੇ ਗਏ ਜੇ, ਠੀਕ ਹੈ, ਅਤੇ ਤੁਹਾਨੂੰ ਇਸ ਤਰ੍ਹਾਂ ਲੱਭਿਆ ਵਾ, ਅਤੇ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਗਾ? ਠੀਕ ਆ, ਮੈਂ ਕਿਹਾ ਚਲੋ ਤੁਹਾਡਾ ਮੈਂ ਨਾਂ ਨਹੀਂ ਲੈਂਦਾ, ਨਾਂ ਲੈਣਾ ਚਲੋ ਘਰਦਿਆਂ ਨੂੰ ਹੋਣਾ ਕਿ ਮੁੰਡਾ ਔਖਾ ਵਾ। ਵੈਸੇ ਹੀ ਮਤਲਬ ਕਿ ਜੇ ਮੈਂ ਇਹ ਗੱਲ ਹੀ ਥੋੜ੍ਹੀ ਜਿਹੀ ਬੋਲਦਾ ਵੀਡੀਓ ਵਿੱਚ, ਅਤੇ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੋਊਗਾ ਨਾ?
ਨਹੀਂ ਨਹੀਂ ਭਾਅ ਜੀ, ਮੈਨੂੰ ਇੱਦਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ ਯਾਰ, ਅਤੇ ਜਿੱਦਾਂ ਮਰਜ਼ੀ ਭਾਵੇਂ ਤੁਸੀਂ ਨਾਂ ਵੀ ਲੈ ਲਿਓ, ਮੈਨੂੰ ਕੋਈ ਗੱਲ ਨਹੀਂ। ਬਟ ਇੰਨਾ ਕਿ ਚੱਲ ਯਾਰ ਕਿਸੇ ਦਾ ਭਲਾ ਹੋ ਜਾਊਗਾ, ਹੋਰ ਕੀ ਹੈ ਨਾ। ਭਲਾ ਸਭ ਤੋਂ ਵੱਡੀ ਚੀਜ਼ ਹੈਗੀ ਆ ਇਸ ਟਾਈਮ ਦੇ ਵਿੱਚ, ਕਿਸੇ ਦਾ ਭਲਾ ਹੋ ਜਾਊਗਾ। ਚੱਲ ਮੈਂ ਤਾਂ ਹੁਣ ਫਸ ਗਿਆ ਜੋ ਮੇਰੀ ਕਿਸਮਤ ਦੇ ਵਿੱਚ ਸੀਗਾ। ਹੁਣ ਅੱਗੇ ਜਿਹੜੇ ਬੰਦਿਆਂ ਦਾ ਡਰੀਮ ਹੈਗਾ, ਕੋਈ ਆਉਣਾ ਚਾਹੁੰਦਾ ਹੈਗਾ ਵਰਕ ਬੇਸ 'ਤੇ, ਅਤੇ ਉਹ ਨਾ ਫਸੂਗਾ, ਠੀਕ ਆ ਨਾ। ਐਵੇਂ ਕਿਸੇ ਦੇ ਪੈਸੇ ਖੂਹ ਦੇ ਵਿੱਚ ਨਾ ਪੈਣਗੇ। ਇਹ ਆ ਯਾਰ ਗੱਲਬਾਤ।